ਚੋਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਦੀ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਦੀ ਪਾਰਟੀ ਮੁਰਦਾਬਾਦ।
ਬਣਦਾ ਵੀ ਨਹੀਂ ਹੈਗਾ।
ਉਹ ਹੋ ਜੂ। ਬਿਲਕੁਲ ਜੀ, ਬਿਲਕੁਲ।
ਇਹਨਾਂ ਦੀ ਪਾਰਟੀ ਦੇ
ਇੱਕ ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ, ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਅੱਜ 70% ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਭਗਵੰਤ ਮਾਨ ਦਾ, ਨਾ ਸਾਡੇ ਵਿਧਾਇਕ ਦਾ ਆ ਜੀ, ਇਹਦੇ ਬਾਰੇ।
ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ। ਨਹੀਂ ਵਾਲੀ ਗੱਲ ਨਹੀਂ ਜੀ।
ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਗੱਡੀ ਪਹੁੰਚਦੀ ਆ ਜੀ।
ਕਿੰਨੀ ਅੱਗ ਲੱਗਦੀ ਜੀ?
ਉਹ ਦੇਖੋ ਪੂਰੇ
ਇੱਕ ਵੀ ਬਿਆਨ ਨਹੀਂ
ਹੁਣ ਜਦੋਂ ਨਾੜ ਨੂੰ ਲੱਗੂ ਫਿਰ ਕਿਵੇਂ ਆਜੂ?
ਇੱਕ ਮਿੰਟ, ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ। ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ। ਇੱਕ ਦੋ ਵੀਡੀਓ, ਇੱਕ ਮਿੰਟ ਜੀ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ? ਜਿਹੜਾ ਹੁਣ ਤੱਕ ਬਿਆਨ ਨਹੀਂ ਆਇਆ ਜੀ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਮੈਂ ਇਹ ਕਹਿ ਸਕਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ, ਉੱਤੇ ਖਰੇ ਉਤਰਦੇ।
ਨਹੀਂ ਜੀ, ਬੱਕਰੀ ਦਿੱਤ ਮਿਲੀ ਨਹੀਂ ਜੀ ਸਾਨੂੰ। ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ।
ਇੱਕ ਮਿੰਟ, ਇੱਕ ਮਿੰਟ। ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਚੋਂ ਆਏ ਨੇ ਜੀ। ਜੇ ਉਹਨਾਂ ਨੇ ਗੱਲ ਕਹੀ
ਬਿਆਨਾਂ 'ਚ ਹੈਗਾ, ਮੈਂ ਤੁਹਾਡੀ ਗੱਲ 100% ਸਹਿਮਤ ਹਾਂ।
ਕਿਸਾਨਾਂ ਦੇ ਖੇਤਾਂ 'ਚ ਪਾਣੀ ਆ ਰਿਹਾ ਕਿ ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਕਿ
ਅੱਜ ਨਹੀਂ ਜੀ। ਨਹੀਂ ਜੀ, ਹੋਇਆ ਜੀ, ਬਿਲਕੁਲ ਨਹੀਂ। ਕਾਗਜ਼ਾਂ 'ਚ ਹੋ ਗਿਆ ਜੀ, ਕਾਗਜ਼ਾਂ ਚ ਹੋ ਗਿਆ।
ਨੋ, ਨੋ, ਨੋ।
ਸਾਡੇ ਦਿਖਾਓ ਜੀ, ਚਲੋ।
ਨਹੀਂ, ਨਹੀਂ, ਤੁਸੀਂ ਮੇਰੇ ਕੋਲ ਆਓ।
ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਨਾ ਜੀ ਨਾ।
ਨਹਿਰੀ ਵਿਭਾਗ ਦਾ ਨਹਿਰ ਪੱਕੀ। ਇੱਕ ਮਿੰਟ, ਜੌੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ?
ਸਾਡੇ ਪਿੰਡ ਦੇ ਵਿੱਚ ਚਲੋ ਲੱਗਿਆ ਹੋਇਆ।
ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ
ਸਰ, ਪੱਖ ਕਲੀਅਰ ਕਰੋ।
ਬਿਲਕੁਲ, ਇਹ ਕੋਈ ਸਵਾਲਾਂ ਦੇ ਜਵਾਬ ਨਹੀਂ।
ਇੱਕ ਮਿੰਟ, ਤੁਸੀਂ ਕੋਈ ਰਿਟਨ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ।
ਕਿਹੜਾ ਜੀ?
ਜਿਹੜਾ ਪੰਜਾਬ ਸਰਕਾਰ ਨੇ ਬਾਰਡਰਾਂ
ਬਾਈ ਜੀ, ਪੰਜਾਬ ਜਦੋਂ ਚਲਾਉਣਾ ਨਾ ਜੀ, ਪੰਜਾਬ ਦਾ ਕੱਲਾ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ?
ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਜੀ ਅਸੀਂ।
ਬਾਈ ਜੀ, ਨਹੀਂ ਤਾਂ
ਆਪਾਂ ਮੂਹਰੇ ਲੱਗਦੇ, ਚੱਲੋ ਜੀ
ਸੈਂਟਰ ਨਾਲ
ਤੁਸੀਂ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ। ਤੁਸੀਂ ਸ਼ੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਹਰਿਆਣਾ ਸੈਂਟਰ ਤੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀ।
ਇੱਕ ਮਿੰਟ, ਕਿੰਨੇ ਜਥੇਬੰਦੀਆਂ? ਕਿੰਨੀਆਂ ਜਥੇਬੰਦੀਆਂ ਨੇ ਜੀ?
ਆ ਬਾਈ ਜੀ ਉੱਥੇ ਰਹੇ ਨੇ।
ਕਿੰਨੀ ਜਥੇਬੰਦੀਆਂ ਨੇ?
ਪੰਜਾਬ ਔਰ ਹਰਿਆਣੇ ਦੇ
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀਆਂ ਨੇ ਜੀ, ਬਹੁਤ ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ, ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ? ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਾਰੇ। ਨਹੀਂ, ਨਹੀਂ, ਨਹੀਂ।
ਇਹ ਤਾਂ ਕੋਈ ਗੱਲ ਹੋਰ ਪਾਸੇ ਲੈ ਕੇ
ਇੱਕ ਮਿੰਟ।
ਦੇਖੋ, ਅਸੀਂ ਇਲੈਕਸ਼ਨ ਅਸੀਂ ਜਵਾਬ ਲੈਣਾ ਜੀ, ਅਸੀਂ
ਨਹੀਂ, ਨਹੀਂ, ਇਹ ਵਰਬਲੀ ਗੱਲਾਂ ਨੇ, ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਮੀਡੀਆ ਕਵਰੇਜ ਕਰ ਤੁਹਾਡੇ ਕੋਲ ਰਿਟਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ, ਮੇਰੇ ਕੋਲ ਲਿਆਓ ਬਾਈ ਜੀ,
ਇਹ ਚੀਜ਼ ਅਸੀਂ ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ। ਇਹ ਤਾਂ ਅਸੀਂ ਪੁੱਛਿਆ ਸਿਆਣੇ ਨੇ ਜਾਂ ਨਹੀਂ ਹੈਗੇ।
ਕੱਲੇ ਕੱਲੇ ਕੰਪਲੇਂਟ।
ਇੱਕ ਇੱਕ ਜੀ, 135 ਟਰਾਲੀਆਂ ਚੋਰੀ ਹੋਈਆਂ ਨੇ।
ਨਹੀਂ, ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ।
135 ਟਰਾਲੀਆਂ
ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ
ਮੇਰੀ ਦੂਜਾ ਇਹ ਆ ਜੀ, ਸਾਡੇ ਬਹਿਰਮੇ
ਤੁਸੀਂ ਤਾਂ ਜੀ ਸਰਕਾਰ
ਬਹਿਰਮਾ ਕੇ ਇੱਕ ਬਲਵੰਤ ਸਿੰਘ ਦੇ ਉੱਥੇ ਦੇ ਸ਼ੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ। ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ। ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਜੀ ਬਾਈ?
ਮੈਨੂੰ ਤੁਸੀਂ ਨਾ ਰਿਟਨ ਦੇ ਵਿੱਚ ਕੰਪਲੇਂਟ ਦੇ ਦਿਓ, ਮੁੱਖ ਮੰਤਰੀ ਪੰਜਾਬ ਸਾਹਿਬ ਮੁੱਖ ਮੰਤਰੀ ਪੰਜਾਬ ਮੈਨੂੰ ਦਿਓ, ਮੈਂ ਮੁੱਖ
ਨਹੀਂ,
ਬੱਚੇ ਬਈ, ਬੱਚੇ ਵੇਟ ਕਰ ਰਹੇ ਨੇ
ਮੰਤਰੀ ਸਾਹਿਬ ਨੂੰ ਆਪ ਦੇ ਕੇ ਆਉਂਦਾ ਜੀ।
ਅਸੀਂ ਦੋਸ਼ੀ ਆਂਗੇ।
ਹੁਣ ਗਰੀਬਾਂ ਦੇ
10-10 ਦਿਨ ਅਸੀਂ
ਜਿਹੜੇ ਬੱਚੇ ਬਈ,
ਬੱਚੇ ਅੰਦਰ ਬੈਠੇ ਨੇ, ਇੱਕ ਮਿੰਟ,
ਜੇਲ੍ਹ ਕੱਟ ਕੇ ਆਏ ਆ, ਉੱਥੋਂ ਚੱਕ ਚੱਕ ਕੇ ਸਿੱਟਤੇ ਸਾਨੂੰ।
ਜਿਹੜੇ ਬੱਚੇ ਬੈਠੇ ਨੇ ਜੀ ਅੰਦਰ।
ਗਰੀਬ ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨਾ ਆ ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆ।
ਅਸੀਂ ਦੋਸ਼ੀ ਆਂਗੇ? ਅਸੀਂ ਦੋਸ਼ੀ ਆਂਗੇ?
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ ਇੱਕ ਮਿੰਟ, ਨਹੀਂ ਨਹੀਂ ਨਹੀਂ, ਹੁਣ ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾਂ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਸੁਣਾਂ ਜੀ?
ਮੈਨੂੰ ਇਹ ਦੱਸੋ। ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗਲਤ ਗੱਲ ਆ। ਸਾਡੀ ਗੱਲ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ, ਇੱਕ ਵੀ ਨਾ। ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ, ਇੱਕ ਵੀ
ਗਰੀਬਾਂ
ਅੱਧਾ ਘੰਟੇ ਤੋਂ
ਗੱਲ ਦਾ ਜਵਾਬ ਸਾਡਾ ਸਹੀ ਨਹੀਂ ਦਿੱਤਾ,
ਦੇ ਬੱਚਿਆਂ ਦਾ ਨਾ ਕਰੀਏ ਜੀ ਕੰਮ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ
ਬਹੁਤ ਹੁਣ ਤਾਂ ਬਹੁਤ
ਕੋਈ ਜਵਾਬ ਸਾਡਾ ਸਹੀ ਨਹੀਂ ਦਿੱਤਾ ਤੁਸੀਂ।
ਖਿਆਲ ਨਾ ਕਰੀਏ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ
ਕਮਜ਼ੋਰ ਲਿਖ ਕੇ ਦੇ ਦਿਓ ਤੁਸੀਂ ਆਪਣਾ
ਇੱਕ ਜਵਾਬ ਬਾਈ, ਕੋਈ
ਕਰੀਏ ਕਿ ਨਾ ਕਰੀਏ?
ਆਪਣੇ ਇਲਾਕੇ ਦੀਆਂ ਟਰਾਲੀਆਂ ਨੇ, ਲਿਖ ਕੇ ਦਿਓ।
ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ, ਜਵਾਬ ਦੇਵਾਂਗੇ ਬਾਈ, ਵੋਟਾਂ 'ਚ ਦੇਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ
ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ
ਨਹੀਂ।
ਪਤਾ ਕੀ ਗੱਲ ਆ,
ਸਾਡਾ, ਤੁਹਾਡੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ।
ਦੁਬਾਰਾ ਸੁਣ ਲਓ,
ਜਿੰਨੀਆਂ ਹੋ ਗਿਆ ਬਹੁਤ ਹੋ ਗਿਆ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ, ਬਾਈ ਜੀ ਸੁਣ,
ਤੁਸੀਂ ਮੇਰੀ ਗੱਲ ਸੁਣ ਲਓ, ਠੀਕ ਆ? ਤੁਸੀਂ ਮੂਹਰੀਆਂ ਚੜ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੋ, ਅੱਜ
ਸੁਣ ਤਾਂ ਲੈ ਗੱਲ
ਇੱਕ ਮਿੰਟ, ਮੇਰੀ ਗੱਲ ਸੁਣ ਲਓ,
ਤੁਸੀਂ ਉਹ ਪਾਣੀ ਦਾ ਹੱਲ ਕਰਤਾ।
ਓਏ ਬੱਚੇ ਤੁਹਾਡੇ ਪਿੰਡ ਨੂੰ
ਇੱਕ ਮਿੰਟ ਜੀ,
ਕੋਈ ਗੱਲ ਨਹੀਂ, ਖੜ ਜਾ ਵੀਰੇ, ਬੱਚੇ ਗਰਮੀ 'ਚ ਬੈਠੇ ਨੇ,
ਸਾਥੀ ਸੇਵਾ ਮਾਡਲ ਪੈਸੇ ਪਾਏ ਨੇ ਸਭ ਤੋਂ ਵੱਧ,
ਬਾਈ ਜੀ, ਇੱਕ ਮਿੰਟ, ਸੁਣ ਲਓ।
ਖੜ ਜਾ, ਗੱਲ ਕਰ ਲੈ,
ਫੇਰ ਹੁਣ ਤਾਂ ਗੱਲ ਦੱਸਣਗੇ।
31 ਲੱਖ 32 ਲੱਖ ਪਾਤਾ ਪਿੰਡ 'ਚ ਆ, 26 ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ।
ਗੱਲ ਕਰ ਲੈਣ ਦੇ। ਗਰਮੀ 'ਚ ਬੈਠੇ ਨੇ, ਗਰਮੀ 'ਚ ਬੈਠੇ। ਅਸੀਂ ਗਰਮੀ 'ਚ ਨਹੀਂ ਬੈਠੇ।
ਅੱਜ ਤੱਕ ਕਿਸੇ ਨੇ ਕੰਮ ਕਰਨ ਦੇ 1 ਰੁਪਈਆ ਨਹੀਂ ਦਿੱਤਾ।
ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ। ਇਹਨਾਂ ਦੇ ਚੌਂਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਬਾਈ ਸਾਨੂੰ
ਸੀਚੇਵਾਲ ਮਾਡਲ ਦੇ ਪੈਸੇ ਤੁਹਾਡੇ ਸਕੂਲ 'ਚ ਆ
ਹੈਗਾ।
ਪਤਾ ਜਿਹੜੇ ਤੇ ਤੁਸੀਂ
ਰਹਿਣ
ਰਹੇ ਨੇ,
ਕਰਨੇ ਹੋ,
ਦੋ, ਸਹੀ ਨੂੰ ਸਹੀ ਕਹਿਣਾ ਸਿੱਖ
ਠੀਕ ਹੈ ਨਾ?
ਸ਼ਾਬਾਸ਼ੀ ਆ, ਬਹੁਤ ਵਧੀਆ ਗੱਲ ਆ, ਪਰ
ਲਓ ਤੁਸੀਂ। ਵਰਦੀ ਪਾਈ ਆ ਤੁਸੀਂ।
ਕਿਸਾਨਾਂ ਦੇ ਖੇਤਾਂ 'ਚ ਬਿਜਲੀ ਮੁਫਤ ਆ, ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮੁਫਤ ਆ।
ਤੁਹਾਡਾ ਸਟੈਂਡ ਬਾਈ ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਦੇਖੋ ਜੀ,
ਜਿਹੜੇ ਸਟੈਂਡ ਨੂੰ ਜਿਹੜੇ ਏਜੰਡੇ
ਤੁਹਾਡੇ ਖੇਤਾਂ 'ਚ ਪਾਣੀ
ਪਤਾ ਕੀ ਗੱਲ ਆ,
ਲੈ ਕੇ ਆਏ ਸੀ
ਆ ਰਿਹਾ, ਤੁਹਾਡੇ ਖੇਤਾਂ 'ਚ ਪਾਣੀ ਆ ਰਿਹਾ, 600 ਯੂਨਿਟ ਬਿਜਲੀ ਮੁਫਤ ਆ ਰਹੀ ਆ।
ਪ੍ਰਸ਼ਾਸਨ ਦੇ ਗੈਰ ਕਿੰਨਾ ਕਿੰਨਾ ਕੁ ਟਾਈਮ ਲੁਕ ਜੂ ਸਰਕਾਰ ਇਹ? ਲੋਕਾਂ ਦੇ ਸਵਾਲਾਂ ਤੋਂ ਕਿੰਨਾ ਕੁ ਟਾਈਮ ਲੁਕ ਜੂ?
ਗਰੀਬਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਰਹੀ ਹੈ
ਬਾਈ,
ਕਿੰਨਾ
ਸਰਕਾਰ।
ਦੇਖੋ ਵੋਟਾਂ ਅਸੀਂ ਪਾ ਕੇ ਬਣਾਈਆਂ ਨੇ, ਅਸੀਂ ਏਜੰਟ ਤੇ ਬੋਲੇ ਨਹੀਂ ਤੁਹਾਡੇ ਏਜੰਟ ਤੇ
ਟਾਈਮ ਲੁਕ ਜੂ ਪ੍ਰਸ਼ਾਸਨ ਦੇ ਗੈਰ ਸਰਕਾਰ? ਨਹੀਂ ਲੁਕ ਸਕਦੇ, ਲੋਕਾਂ 'ਚ ਆਉਣਾ ਪੈਣਾ ਹੁਣ।
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਨ ਦੇ ਵਿੱਚ ਮੇਰੇ ਕੋਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ, ਮੈਨੂੰ ਦਿਓ।
ਗਲਤ ਆ ਜੀ।
ਬਾਈ ਜੀ ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, 3 ਸਾਲ ਹੋ ਗਏ ਸਾਨੂੰ ਉਹ ਸਰ ਜਦੋਂ ਬਣੇ ਤੇ।
ਹੋ ਗਈ ਸੜਕ ਮਨਜ਼ੂਰ? ਨਹੀਂ ਨਹੀਂ, ਸੜਕ ਮਨਜ਼ੂਰ ਹੋ ਗਈ ਬਾਈ ਜੀ, ਤੁਹਾਨੂੰ ਲਿਸਟ ਭੇਜ ਦੇਣਾ।
ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ, ਅਸੀਂ ਕੀ ਮੰਨਾਂਗੇ?
ਮੈਂ ਪ੍ਰਧਾਨ, ਇੱਕ ਮਿੰਟ ਗਮਦੂਰ ਜੀ, ਮੈਂ ਪ੍ਰਧਾਨ,
ਨਹੀਂ ਸਰ,
ਸੀਚੇਵਾਲ ਮਾਡਲ ਪਾਸ ਹੋਇਆ ਕਿ ਨਹੀਂ ਹੋਇਆ ਜੀ?
ਇੱਕ ਮਿੰਟ ਜੀ, ਇੱਕ ਮਿੰਟ ਜੀ,
ਉਹ ਬਾਈ ਜੀ ਜਦੋਂ ਬਣੂਗਾ ਜਦੋਂ ਮੰਨਾ, ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ,
ਉਹ ਖੜ ਜਾ ਬਾਈ, ਖੜ ਜਾ ਯਾਰ, ਕਰਨ ਦੇ
ਇੱਕ ਮਿੰਟ ਜੀ, ਇੱਕ ਮਿੰਟ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ
ਯਾਰ ਤੇਜਿੰਦਰ,
ਇੱਕ ਮਿੰਟ,
ਬਾਈ।
ਕਰਨ ਦੇ ਗੱਲ
ਸਾਨੂੰ ਗੱਲ ਕਰ ਲੈਣ ਦਿਓ ਗੁਰਜਿੰਦਰ ਜੀ ਪਲੀਜ਼, ਸਾਡੇ ਆਪਦੇ ਨੇ ਯਾਰ, ਕੋਈ
ਇੱਕ ਮਿੰਟ ਬਾਈ ਜੀ, ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਲਾਇਆ,
ਕਰਨ ਦੇ ਯਾਰ, ਕੋਈ ਗੱਲ ਨਹੀਂ।
ਬਗਾਨੇ ਨਹੀਂ ਹੈਗੇ, ਸ਼ਾਂਤ ਰੱਖੋ
ਇੱਕ ਮਿੰਟ, ਵਿਧਾਨ ਸਭਾ 'ਚ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ, ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ,
ਠੀਕ ਹੈ ਜੀ, ਚਲੋ ਵਧੀਆ, ਬਹੁਤ
ਸਰ। ਰੋਜ਼ ਲਾਈਵ
ਠੀਕ ਹੈ ਨਾ, ਹਨਾ?
ਵਧੀਆ ਗੱਲ ਆ, ਤਾਂ ਹੋ ਜਾਵੇ ਵਧੀਆ ਗੱਲ ਆ।
ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਹੁਣ ਭਾਜੀ ਜ਼ਿੰਮੇਵਾਰੀ ਹੈ ਨਾ।
ਅੱਜ ਤੁਸੀਂ ਲੰਘ ਕੇ ਜਾਇਓ ਸਰ,
ਇੱਕ ਮਿੰਟ, 26 ਸੜਕਾਂ ਨਵੀਆਂ ਬਣ ਰਹੀਆਂ ਵਿਧਾਨ ਸਭਾ ਨਾਭਾ 'ਚ, 26 ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ ਨੇ ਜੀ,
ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ। 3 ਸਾਲ ਹੋ ਗਏ ਬਾਈ ਵੇਟ ਕਰਦੇ ਨੂੰ ਸਾਨੂੰ।
ਦੇਖੋ, ਇੱਕ ਮਿੰਟ ਜੀ, ਇੱਕ ਮਿੰਟ,
26 ਸੜਕਾਂ ਨਵੀਆਂ ਬਣ ਰਹੀਆਂ ਨੇ ਬਾਈ ਜੀ।
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ। ਨਹੀਂ ਨਹੀਂ,
thank you, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਹੁਣ ਬੱਚੇ ਦੇਖ ਲਈਏ ਆਪਾਂ।
ਇੱਕ ਮਿੰਟ ਜੀ, ਇੱਕ ਮਿੰਟ।
ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ ਬਣਨਗੇ।
ਤੁਹਾਡੇ ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਆ ਜਾਓ, ਆ ਜਾਓ, ਆ ਜਾਓ, ਆ ਜਾਓ
ਭਰਪਾਈ ਕਰੂ ਜੀ ਸਰਕਾਰ ਕਰਦੀ ਹੈ, ਜ਼ਿੰਮੇਵਾਰੀ ਲੈਣੀ ਜੀ,
ਕਰੂ?
ਬਾਈ ਜੀ,
ਪਰ ਤੁਸੀਂ
ਜ਼ਿੰਮੇਵਾਰੀ ਲੈਣੇ,
ਹੱਦ ਹੋ ਗਈ।
ਸਟੈਂਡ ਕਲੀਅਰ ਨਹੀਂ ਕੀਤਾ ਹਜੇ ਤੱਕ ਵੀ।
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ,
ਨਹੀਂ, ਮੈਂ ਤਾਂ ਕਹਿੰਦਾ ਰਿਟਰਨ ਚ ਲਿਆਓ, ਮੈਂ
ਤੁਸੀਂ ਕਿਸਾਨ ਨਹੀਂ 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 ਤੁਹਾਡਾ ਰਵੱਈਆ ਬਾਈ, ਜਿਹੜਾ
ਤੁਸੀਂ ਦਫ਼ਤਰ ਆ ਜਾਓ।
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਬਾਈ ਜੀ ਤੁਸੀਂ ਮੇਰੇ ਕੋਲ,
ਏਜੰਡਾ ਤੁਸੀਂ ਲੈ ਕੇ ਆਏ ਤੇ ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ,
ਇੱਕ ਮਿੰਟ,
ਗਲਤ ਗੱਲ ਆ ਗਈ ਇਹ ਜੀ।
ਬਿਲਕੁਲ ਗਲਤ ਆ ਬਾਈ।
ਮੇਰੇ ਕੋਲ, ਇੱਕ ਮਿੰਟ, ਤੁਸੀਂ ਮੇਰੇ ਕੋਲ ਦਫ਼ਤਰ ਆਓਗੇ, ਮੈਂ ਤੁਹਾਨੂੰ ਦੱਸਾਂ।
ਤੁਸੀਂ ਸਰੇਆਮ ਸੈਂਟਰ ਦੀ ਪੱਖਬਾਜ਼ੀ ਕਰੀ ਆ,
ਨਹੀਂ ਨਹੀਂ ਕੋਈ ਗੱਲੇ ਨਹੀਂ ਬਾਈ, ਆਉਣ ਵਾਲੀ ਬਾਈ
ਤੁਸੀਂ ਦਫ਼ਤਰ ਆਓ,
ਸੈਂਟਰ ਦੇ
ਏਦਾਂ ਹੀ ਸਵਾਲ ਹੈ ਮਿਲਾਂਗੇ ਨਾ ਤੁਸੀਂ ਆਉਣਾ ਨਾ
ਬਾਈ ਜੀ, ਇਹ ਦੇਖੋ,
ਸੈਂਟਰ
ਅਸੀਂ ਆਉਣਾ।
ਆਪਾਂ ਟੂ ਫੇਸ
ਦੇ ਇਸ਼ਾਰੇ ਤੇ ਸਾਡੇ ਮੋਰਚੇ ਤੇ ਅਟੈਕ ਕਰਾਇਆ ਜੀ।
ਤੁਸੀਂ ਵੀ ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਰਾਜਨੀਤੀ ਨਾ ਕਰੋ। ਤੁਸੀਂ ਨਹੀਂ, ਤੁਸੀਂ ਮੇਰੇ ਕੋਲ ਆਓਗੇ, ਮੈਂ ਤੁਹਾਡੇ ਕੋਲ ਆਵਾਂਗਾ।
ਨਹੀਂ ਨਹੀਂ ਨਹੀਂ, ਤੁਹਾਡੇ ਕੋਲੇ ਅਸੀਂ
ਨਾ ਨਾ
ਇੱਕ ਆਪਾਂ ਗੱਲਾਂ ਕਰਕੇ ਸਾਰਨਾ ਜੀ,
ਇੱਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ ਆਪਾਂ ਨੇ।
ਨਾ ਜੀ ਨਾ, ਮੇਰੀ
ਇੱਕ ਆਪਾਂ
ਸਾਡੇ ਸਵਾਲ ਹੈਗੇ
ਨਾ ਜੀ ਨਾ,
ਗੱਲਾਂ ਕਰਕੇ ਸਾਰਨਾ ਜੀ।
ਘਰੇ ਮਿਲਾਉਣ ਵਾਲੀ ਤਾਂ ਕੋਈ ਗੱਲ ਨਹੀਂ।
ਅਸੀਂ
ਤੁਸੀਂ ਐਸਐਮਐਸ ਵੀ ਦਿਖਾ ਦਿਓ।
ਨਹੀਂ ਨਹੀਂ ਸਰ,
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ। ਤੁਸੀਂ ਦੱਸੋ, ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਦਿੱਤਾ ਹੋਇਆ
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ, ਭਰਪਾਈ
ਹਾਂਜੀ, ਰਿਕਾਰਡਿੰਗਾਂ ਹੋ ਹੀ ਰਹੀਆਂ
ਆਨਲਾਈਨ
ਸਰਕਾਰ ਕਰੂ।
ਨੇ ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ, ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਕੋਈ ਫਸਲ ਦਾ ਮੈਨੂੰ ਲਿਆਓ ਬਾਈ ਜੀ।
ਠੀਕ ਆ ਜੀ, ਭਰਪਾਈ ਸਰਕਾਰ ਕਰੂ।
ਇਸ ਤਾਂ ਟੀਮਾਂ ਬਣਾਈਆਂ ਹੋਈਆਂ ਨੇ ਜੀ।
ਬਾਈ ਜੀ। ਸ਼ੁਭ ਕਰਨ ਦੇ ਗੋਲੀ ਮਾਰੀ ਆ, ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਅਜੇ ਤੱਕ ਇੱਕ ਕਾਰਵਾਈ ਨਹੀਂ ਹੋਈ, ਸਵਾ ਸਾਲ ਹੋ ਗਏ।
ਬਾਈ ਜੀ, ਬਾਈ ਉਹ ਵੱਖਰਾ ਇਸ਼ੂ ਆ ਭਾਜੀ, ਉਹ ਉੱਥੋਂ ਦਾ ਇਸ਼ੂ ਆ ਭਾਜੀ।
ਕਿਉਂ ਆ ਬਾਈ ਜੀ? ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ,
ਉਹ ਭਾਜੀ, ਉਹ ਵੱਖਰਾ ਇਸ਼ੂ ਆ,
ਇੱਕ ਮਿੰਟ ਜੀ, ਨਾ ਜੀ ਨਾ,
ਸਾਡੇ ਆਪਣਿਆਂ ਤੇ ਗੋਲੀ ਮਾਰੀ ਆ ਯਾਰ।
ਵੱਖਰਾ ਇਸ਼ੂ ਆ ਭਾਈ।
ਸਾਡੇ ਮੋਰਚੇ 'ਚ ਹੋਇਆ ਜੀ ਉਹ।
ਇਸ਼ੂ ਬੱਕਰਾ ਕਿੱਥੇ ਹੋ ਗਿਆ ਉਹ ਬਾਈ?
ਉਹ ਭਾਜੀ, ਵੱਖਰਾ ਇਸ਼ੂ ਆ ਜੀ।
ਕਿਵੇਂ ਹੋ ਗਿਆ ਬੱਕਰਾ?
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ,
ਭਾਜੀ ਇੱਕ ਮਿੰਟ, ਸਾਧੂ ਧਰਮਸੋਤ ਵਜ਼ੀਫਾ ਖਾ ਕੇ ਗਰੀਬਾਂ ਦਾ,
ਇੱਕ ਮਿੰਟ,
ਕਿੱਥੋਂ ਖਾ ਗਿਆ?
ਉੱਥੇ ਕਿੰਨੇ ਕੁ ਧਰਨੇ ਲਾਏ ਤੁਸੀਂ?
ਬਿਲਕੁਲ ਖੜ ਜਾ, ਇੱਕ ਮਿੰਟ, ਇੱਕ ਗੱਲ ਕਰ ਲਵੇ, ਇੱਕ ਸਵਾਲ ਆ ਜੀ।
ਉੱਥੇ ਕੱਲਾ ਦੇਵਮਾਨ ਬੈਠਾ ਸੀ ਉਹਦੇ ਘਰ ਦੇ ਬਾਹਰ, ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਾਧੂ ਧਰਮਸੋਤ ਦੇ ਘਰ ਦੇ ਬਾਹਰ,
ਸਾਡਾ ਆਪਦਾ ਇੱਕ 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 ਕਾਰਵਾਈ ਨਹੀਂ ਹੋਈ, 1.5 ਸਾਲ ਹੋ ਗਏ ਸਾਨੂੰ ਉਡੀਕਦੇ ਨੂੰ ਬਾਈ।
ਖੜੇ ਬੈਠੇ ਹੋ ਜੀ, ਕੋਈ ਗੱਲ ਨਹੀਂ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ, ਕੋਈ ਨਹੀਂ ਆਇਆ ਬਾਈ ਜੀ।
ਸਾਨੂੰ ਯਾਦ ਆ 21 ਫਰਵਰੀ 2024 ਦਾ ਤੱਕ ਟੈਗ ਮੱਥੇ 'ਚ ਗੋਲੀ ਮਾਰੀ
ਉਹ ਬਾਈ ਗੱਲ ਤਾਂ ਕਰ ਲੈਣ ਦੋ ਯਾਰ, ਅਸੀਂ ਕਿਹੜਾ ਆਪਦੇ ਬੰਦੇ ਨੇ ਯਾਰ, ਗੱਲ
ਹਾਂਜੀ ਹਾਂਜੀ,
ਵੀ ਆ ਬਾਈ,
ਹੀ ਕਰ ਰਹੇ ਹਾਂ।
ਸ਼ੁਭ ਕਰਨ ਸਾਡਾ ਬੱਚਾ ਮਰਿਆ ਜੀ, ਗੋਲੀ
ਇੱਕ
ਅੱਜ ਤੱਕ ਇੱਕ ਵੀ ਬਾਈ
ਮਾਰੀ ਗਈ
ਇੱਕ ਇੱਕ ਲਾਸਟ ਸਵਾਲ ਆ ਜੀ,
ਨਹੀਂ ਹੋਇਆ।
ਬਹੁਤ ਧੰਨਵਾਦ ਬਾਈ ਜੀ, ਜਦੋਂ ਮਰਜ਼ੀ ਆਓ।
ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਇਓ, ਲਾਸਟ ਸੁਣ ਲਓ, ਇੱਕ ਸੁਣੋ ਸਵਾਲ, ਸਵਾਲ ਸੁਣ ਜਾਓ, ਇੱਕ ਲਾਸਟ ਸਵਾਲ ਸੁਣੋ ਯਾਰ।
ਲਾਸਟ ਸੁਣ ਲਓ, ਇੱਕ ਗੱਲ ਸੁਣ ਲਓ, ਹੁਣ ਸੁਣ ਲਓ ਹੁਣ।
ਦੇਖੋ, ਬਰਗਾੜੀ ਕਾਂਡ ਹੋਇਆ, ਠੀਕ ਆ? ਤੁਹਾਡੀ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਰਿਹਾ, ਕਹਿੰਦਾ ਮੇਰੀ ਪੂਰੀ ਪਹਿਲਾਂ ਨਾ ਜੀ ਨਾ, ਨਾ ਜੀ ਨਾ, ਨਾ ਨਾ, ਕਿਸਾਨੀ ਦੀ ਹੋ ਗਈ, ਕਿਸਾਨੀ ਦੀ ਹੋ ਗਈ।
ਬਾਈ ਜੀ, ਬਾਈ ਜੀ, ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ ਕਰੋ।
ਕੀ ਨਾਮ ਹੈ ਵੀਰ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅੱਜ ਤੁਹਾਡੇ ਪਿੰਡ ਮੱਲੇਵਾਲ ਦੇ ਵਿੱਚ ਐਮਐਲਏ ਸਾਹਿਬ ਆਏ ਸੀ ਉਦਘਾਟਨ ਕਰਨ, ਕੀ ਚੀਜ਼ ਦਾ ਉਦਘਾਟਨ ਕਰਕੇ ਗਏ?
ਸਾਡੇ 26,40,000 ਦੀ ਗ੍ਰਾਂਟ ਆਈ ਹੈ ਜੀ ਬਾਉਂਡਰੀ ਵਾਲ ਨੂੰ।
ਜੀ।
ਸਾਡੇ ਪਹਿਲਾਂ ਬਾਉਂਡਰੀ ਆਲੇ ਸਕੂਲ ਦੇ ਹੈ ਨਹੀਂ ਸੀ, ਉਹਦਾ ਅੱਜ ਉਦਘਾਟਨ ਕਰਿਆ ਜੀ।
ਜੀ। ਅੱਛਾ ਜੀ।
ਹਾਂਜੀ।
ਤਾਂ ਐਮਐਲਏ ਸਾਹਿਬ ਜਦ ਆਏ ਤਾਂ ਕਿਸਾਨ ਜਥੇਬੰਦੀਆਂ ਦੇ ਲੋਕ ਵੀ ਖੜੇ ਸੀ ਬਾਹਰ, ਕੋਈ ਵਿਰੋਧ ਵਿਰੋਧ ਤਾਂ ਹੋਇਆ ਜਾਂ?
ਨਹੀਂ, ਕੋਈ ਵਿਰੋਧ ਤਾਂ ਨਹੀਂ ਹੋਈ ਜੀ। ਉਹ ਤਾਂ ਮੰਨ ਲਓ ਅਦਰ ਪਾਰਟੀਆਂ ਚੋਂ ਆ ਕੇ ਲੋਕ ਮਾਹੌਲ ਖਰਾਬ ਕਰਦੇ ਨੇ।
ਜੀ।
ਸਾਡੇ ਪਿੰਡ ਦਾ ਕੋਈ ਨਹੀਂ ਸੀ, ਸਾਡੀ ਪੰਚਾਇਤ, ਨਗਰ ਸਾਰਾ ਪੂਰੇ ਸ਼ਾਮਲ ਸੀ ਸਕੂਲ ਦੇ ਵਿੱਚ। ਸਾਡੇ ਸਕੂਲ ਦਾ ਹੀ ਪ੍ਰੋਗਰਾਮ ਸੀ।
ਜੀ, ਪਹਿਲਾਂ ਚਾਰ ਦੀਵਾਰੀ ਮਤਲਬ ਨਹੀਂ ਸੀਗੀ?
ਨਹੀਂ ਸੀ ਜੀ।
ਅੱਛਾ ਜੀ।
ਹਾਂਜੀ, ਕਾਫੀ ਟਾਈਮ ਤੋਂ ਹੈ ਨਹੀਂ ਸੀ, ਜਿੱਦਾਂ ਸਕੂਲ ਬਣਿਆ ਸਾਡੇ ਬਾਉਂਡਰੀ ਵਾਲ ਨਹੀਂ ਸੀ।
ਤਾਂ ਹਾਂਜੀ ਹਾਂਜੀ ਜੀ।
ਹਾਂਜੀ।
ਠੀਕ। ਕੀ ਨਾਮ ਹੈ ਵੀਰ ਜੀ?
ਗਗਨਦੀਪ ਜੀ।
ਅੱਜ ਐਮਐਲਏ ਸਾਹਿਬ ਆਏ ਸੀਗੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਵਧੀਆ ਰਿਹਾ ਵੀਰੇ ਵਿਕਾਸ।
ਸਕੂਲ 'ਚ ਉਦਘਾਟਨ ਕਰਕੇ ਗਏ ਨੇ।
ਸਾਡੇ ਸਕੂਲ 'ਚ ਕਾਫੀ ਗਰਾਊਂਡ ਦੀ ਬਾਉਂਡਰੀ ਵਾਲ ਨਹੀਂ ਸੀ ਤੇ ਸਕੂਲ ਦੇ ਆਲੇ ਦੁਆਲੇ ਕਾਫੀ ਏਰੀਆ ਇੱਕਣੇ ਪਏ ਸੁੰਨਸਾਨ।
ਜੀ।
ਉਹਦੇ ਲਈ 26 ਲੱਖ ਦੀ ਗ੍ਰਾਂਟ, ਜਿਵੇਂ ਬਾਈ ਨੇ ਪਹਿਲਾਂ ਦੱਸਿਆ, ਉਹ ਆਈ ਸੀ। ਉਹ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ। ਉਹਦੀ ਉਦਘਾਟਨ ਸੀ ਤੇ ਉਹਦੇ ਮੁਤਾਬਕ ਆਏ ਸੀ।
ਇਹ ਕਿੰਨਵੀਂ ਤੱਕ ਸਕੂਲ ਹੈ ਜੀ ਇਹ?
ਇਹ ਪਲੱਸ 2 ਤੱਕ ਹੈ ਜੀ।
ਪਲੱਸ 2 ਤੱਕ ਸਕੂਲ ਹੈ।
ਹਾਂਜੀ
ਬੱਚੇ ਇਹਦੇ ਵਿੱਚ ਹੈਗੇ ਕਿੰਨੇ ਕੁ? ਵਾਧੂ ਨੇ ਜੀ ਬੱਚੇ ਤਾਂ।
ਹਾਂਜੀ ਹਾਂਜੀ ਬੱਚੇ ਹੈਗੇ ਵੀਰੇ, 250-300 ਬੱਚਾ ਹੈਗਾ ਜੀ।
ਐਮਐਲਏ ਸਾਹਿਬ ਪਹਿਲਾਂ ਵੀ ਪਿੰਡ ਚ ਆਉਂਦੇ ਨੇ, ਮਤਲਬ ਗ੍ਰਾਂਟਾਂ ਦੇ ਰਹੇ ਨੇ।
ਹਾਂਜੀ ਹਾਂਜੀ, ਦੇ ਰਹੇ ਨੇ।
ਸਕੂਲ ਦੇ ਵਿੱਚ ਮਾਹੌਲ ਵਧੀਆ, ਮਤਲਬ ਪੜ੍ਹਾਈ ਦਾ, ਟੀਚਰ ਪ੍ਰੋਪਰ ਸਾਰੇ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਮਾਹੌਲ ਹੈ ਪੜ੍ਹਾਈ ਵਾਸਤੇ ਵਧੀਆ।
ਠੀਕ।